ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ ਹੈ ਜਿਵੇਂ ਜਿਵੇਂ ਅੰਬਰਾਂ ਤੇ ਨੇਰਾ ਹੋਈ ਜਾਂਦਾ ਹੈ ਚੋਬਰ ਦੀ ਕੱਲੀ ਕੱਲੀ ਪੜਕਦੀ ਹੈ ਨਾਲ ਲੋਕਾਂ ਪਾਦਾ ਹੁਣ ਤਾਂ ਸਵੇਰਾ ਹੋਈ ਜਾਂਦਾ ਹੈ 3 ਮਿੰਟ 51 ਸੈਕਿੰਡ ਦਾ ਗੀਤ ਜੋਸ਼ ਨਾਲ ਹਰ ਬੋਲ એનર્ਜੀ ਬੂਸਟ ਕਰਦਾ ਹੈ ਸਿੱਧੂ ਪੂਰੇ ਗੀਤ ਵਿੱਚ 2 ਮਿੰਟ 8 ਸੈਕਿੰਡ ਤੇ ਐਂਟਰ ਹੁੰਦਾ ਹੈ ਜਿਸ ਤਰ੍ਹਾਂ ਹਰ ਕੋਈ ਵੇਟ ਕਰ ਰਿਹਾ ਸੀ ਟਿੱਬਿਆਂ ਦੇ ਪੁੱਤ ਦਾ ਹਰ ਬੋਲ ਜੋਸ਼ ਨਾਲ ਜਸਪੀ ਨਾਲ ਬੂਸਟ ਕਰਦਾ ਹੈ ਟੋਰਾਂਟੋ ਬ੍ਰੈਂਟਨ ਕੈਨੇਡਾ ਦੇ ਹੋਰ ਕਈ ਪਲੇਸਸ ਦੇ ਨਾਮ ਪੰਜਾਬੀ ਯੂਥ ਦੇ ਡ੍ਰੀਮਸ ਦੀ ਤਰਜਮਾਨੀ ਕਰਦੇ ਨੇ ਨੋ ਡਾਊਟ ਇੱਕ ਵਾਰ ਫਿਰ ਸਿੱਧੂ ਮੂਸੇਵਾਲਾ ਤਕੜੀ ਹਾਜ਼ਰੀ ਲਗਵਾ ਗਿਆ ਹੈ ਦੁਨੀਆ ਇੱਕ ਵਾਰ ਫਿਰ ਬਾਈ ਦੇ ਨਵੇਂ ਰਿਕਾਰਡ ਬੰਦੀ ਦੇਖੇਗੀ ਐਸ ਵੇਲੇ ਮੰਗ ਜਸਟਿਸ ਫਾਰ ਸਿੱਧੂ ਮੂਸੇਵਾਲਾ ਹੋਰ ਜ਼ੋਰ ਸ਼ੋਰ ਨਾਲ ਉੱਠਣੀ ਚਾਹੀਦੀ ਹੈ ਤੇ ਸਰਕਾਰਾਂ ਦੇ ਕੰਨ ਖੋਲੇ ਮਾਪਿਆਂ ਨੂੰ ਇਨਸਾਫ ਮਿਲੇ ਫੈਨ ਹਰ ਪਲ ਇਸੇ ਤਰ੍ਹਾਂ ਜ਼ਬਰਦਸਤ ਤਰੀਕੇ ਨਾਲ ਸਿੱਧੂ ਨੂੰ ਮਿਸ ਕਰਦੇ ਰਹਿਣਗੇ ਤੇ ਇਹ ਸਪੋਰਟ ਇਸੇ ਤਰ੍ਹਾਂ ਹਨੇਰੀ ਵਾਂਗ ਕਾਇਮ ਰਹੇਗੀ ਪੰਜਾਬੀ ਗਾਇਕ ਸ਼ੁਭਦੀਪ ਉਰਫ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ 410 ਰਿਲੀਜ਼ ਹੋ ਗਿਆ ਹੈ। ਉਹਨਾਂ ਦੇ ਜਿਗਰੀ ਯਾਰ ਰੈਪਰ ਸਨੀ ਮਾਲਟਨ ਦੇ ਵੱਲੋਂ ਇਸ ਗੀਤ ਦੀ ਰਿਲੀਜ਼ ਦਾ ਟਾਈਮ ਜਾਰੀ ਕੀਤਾ ਗਿਆ ਸੀ। ਸਨੀ ਮਾਲਟਨ ਤੇ ਸਿੱਧੂ ਮੂਸੇਵਾਲਾ ਦਾ ਇਹ ਗੀਤ ਸਨੀ ਮਾਲਟਨ ਦੇ YouTube ਚੈਨਲ ਤੇ ਰਿਲੀਜ਼ ਕੀਤਾ ਗਿਆ ਹੈ। ਸਿੱਧੂ ਮੂਸੇਵਾਲਾ ਦਾ ਗੀਤ ਰਿਲੀਜ਼ ਹੁੰਦੇ ਹੀ ਰਿਕਾਰਡ ਤੋੜਦਾ ਨਜ਼ਰ ਆ ਰਿਹਾ ਹੈ। ਕੁਝ ਹੀ ਮਿੰਟਾਂ ਵਿੱਚ ਇਸ ਗੀਤ ਨੂੰ 34000 ਤੋਂ ਵਧੇਰੇ ਕਮੈਂਟ ਆ ਚੁੱਕੇ ਨੇ। ਤੇ 1 ਲੱਖ ਤੋਂ ਵੱਧ ਲੋਕਾਂ ਨੇ ਇਸ ਗੀਤ ਨੂੰ ਦੇਖਿਆ। ਇਸ ਗੀਤ ਨੂੰ 410 ਦਾ ਨਾਮ ਦਿੱਤਾ ਗਿਆ ਹੈ। ਇਹ ਹੀ ਕਾਰਨ ਹੈ ਕਿ ਇਹ ਗੀਤ ਵੀ 4ਵੇਂ ਮਹੀਨੇ ਦੀ 10 ਤਾਰੀਖ ਨੂੰ ਰਿਲੀਜ਼ ਕੀਤਾ ਗਿਆ। ਸਨੀ ਮਾਲਟਨ ਸਿੱਧੂ ਮੂਸੇਵਾਲਾ ਦੇ ਨਾਲ ਕਈ ਗੀਤਾਂ ਵਿੱਚ ਕੰਮ ਕਰ ਚੁੱਕਾ ਹੈ। ਇਸ ਵਿੱਚ ਲੈਵਲਰਜ਼, ਨੈਵਰ ਫੋਲਡ, ਜਸਟ ਲਿਸਨ ਜੇ ਹੈ ਕਈ ਹਿੱਟ ਗੀਤ ਸ਼ਾਮਲ ਨੇ। ਇਹਨਾਂ ਗਾਣਿਆਂ ਨੂੰ ਲੋਕਾਂ ਨੇ ਕਾਫੀ ਪਿਆਰ ਦਿੱਤਾ ਗਿਆ। ਦੱਸਦੀ ਹੈ ਕਿ ਸਿੱਧੂ ਮੂਸੇਵਾਲਾ ਨੂੰ 3 ਮਈ 2020 ਨੂੰ ਸ਼ਰੀਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸਦੀ ਮੌਤ ਤੋਂ ਬਾਅਦ ਅੱਜ ਇਹ ਉਸਤਾਦ ਛੇਵਾਂ ਗੀਤ ਰਿਲੀਜ਼ ਹੋਇਆ ਹੈ ਸਿੱਧੂ ਦੀ ਮੌਤ ਤੋਂ ਬਾਅਦ ਹੁਣ ਤੱਕ ਉਸਦੇ ਕੁੱਲ 5 ਗੀਤ ਰਿਲੀਜ਼ ਹੋ ਚੁੱਕੇ ਨੇ ਤੇहां ਸਿੱਧੂ ਮੂਸੇਵਾਲਾ ਨੂੰ ਪੂਰੀ ਦੁਨੀਆ ਵਿੱਚ ਚਾਣ ਵਾਲਿਆਂ ਦੀ ਸਪੋਰਟ ਇੱਕ ਹਨੇਰੀ ਵਾਂਗ ਅੱਜ ਵੀ ਕਾਇਮ ਹੈ ਦੱਸਦੀ ਹੈ ਕਿ ਬੀਤੇ ਦਿਨੀ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਜਿਸ ਵਿੱਚ ਇੱਕ ਬੱਚੇ ਦਾ ਜ਼ਿਕਰ ਕੀਤਾ ਗਿਆ ਉਸ ਬੱਚੇ ਦੇ ਸੱਟ ਲੱਗੀ ਸੀ ਤੇ ਸੱਟ ਲੱਗਣ ਤੋਂ ਬਾਅਦ ਉਸ ਦਾ ਹਸਪਤਾਲ ਦੇ ਵਿੱਚ ਆਪਰੇਸ਼ਨ ਹੋ ਰਿਹਾ ਸੀ ਉਸ ਆਪਰੇਸ਼ਨ ਬਾਰੇ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਇੱਕ ਡਾਕਟਰ ਨੇ ਸਿੱਧੂ ਮੂਸੇਵਾਲਾ ਦਾ ਉਸ ਮੌਕੇ ਤੇ ਗੀਤ ਚਲਾ ਕੇ ਉਸ ਬੱਚੇ ਨੂੰ ਮੋਟੀਵੇਟ ਕੀਤਾ। ਬੱਚਾ ਗੀਤ ਸੁਣ ਤੇ ਸਾਰ ਆਪਣਾ ਦਰਦ ਭੁੱਲ ਚੁੱਕਾ ਸੀ ਤੇ ਉਸਨੇ ਹੱਸਦੇ ਹੱਸਦੇ ਬੜੇ ਸ਼ੌਕ ਦੇ ਨਾਲ ਉਸ ਆਪਰੇਸ਼ਨ ਨੂੰ ਹਾਂ ਦਿੱਤਾ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਆਖਿਆ ਕਿ ਜਿਨ੍ਹਾਂ ਲੋਕਾਂ ਨੇ ਵੀ ਉਸ ਕਾਰੀ ਨੂੰ ਅੰਜਾਮ ਦਿੱਤਾ 29 ਮਈ ਨੂੰ ਸਿੱਧੂ ਮੂਸੇਵਾਲਾ ਨੂੰ ਖੋਲਿਆ ਉਸ ਕਾਰੀ ਨੂੰ ਅੰਜਾਮ ਦੇਣ ਵਾਲਿਆਂ ਦੇ ਬੱਚੇ ਵੀ ਇੱਕ ਦਿਨ ਸਿੱਧੂ ਮੂਸੇਵਾਲਾ ਦੇ ਘਰ ਕੀਤਾ ਤੇ ਨੱਚਣਗੇ। ਕਿਉਂਕਿ ਸੰਗੀਤ ਵਿੱਚ ਅਥਾ ਤਾਕਤ ਹੁੰਦੀ ਹੈ ਜੋ ਕਿ ਇੱਕ ਜਾਦੂ ਦੀ ਤਰ੍ਹਾਂ ਇਨਸਾਨ 'ਤੇ ਅਸਰ ਕਰਦੀ ਹੈ ਇਹੋ ਜਾਦੂ ਸਿੱਧੂ ਮੂਸੇਵਾਲਾ ਦਾ ਪੂਰੀ ਦੁਨੀਆ ਵਿੱਚ ਅੱਜ ਵੀ ਕਾਇਮ ਹੈ